ਰਾਜਾ ਜੀ ਤੁਸੀਂ ਬੈਠੇ ਹੋ ਜਿੰਨੀ ਦੇਰ ਜੇ ਡੀਐਨਏ ਚੈੱਕ ਨਾ ਕਰਕੇ ਆਪਾਂ ਪਾਰਟੀ ਵਰਕਰ ਦਾ ਜੇ ਡੀਐਨਏ ਚੈੱਕ ਨਾ ਕੀਤਾ ਤੇ ਫੇਰ ਕਾਂਗਰਸ ਨਹੀਂ ਖੜੀ ਹੁੰਦੀ ਕਾਂਗਰਸ ਦੇ ਵਿੱਚ ਡਿਸਪਲਿਨ ਵੀ ਬਹੁਤ ਜ਼ਰੂਰੀ ਹੈ ਵਜ਼ੀਰ ਬਣਾ ਦੋ ਮੁੱਖ ਮੰਤਰੀ ਬਣਾ ਦੋ ਪਰ ਜਰ ਬਲਾਕ ਦਾ ਪ੍ਰਧਾਨ ਤੇ ਜ਼ਿਲ੍ਹੇ ਦਾ ਪ੍ਰਧਾਨ ਜੇ ਉਹ ਕਾਂਗਰਸ ਨੂੰ ਛੱਡ ਕੇ ਜਾਂਦਾ ਇਹੋ ਜਿਹਾ ਬੰਦਾ ਸਾਨੂੰ ਨਹੀਂ ਬਣਾਉਣਾ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਹੋ ਰਿਹਾ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਰਕਰਾਂ ਨੂੰ ਤਮਕਾਇਆ ਜਾ ਰਿਹਾ ਜੋ ਵਿਧਾਨ ਸਭਾ ਦੇ ਵਿੱਚ ਤੁਸੀਂ ਹਰ ਰੋਜ਼ ਬੇਖਤੇ ਹੋ ਕਿ ਜੋ ਨੋਟੰਕੀ ਚੱਲਦੀ ਹੈ ਪੰਜਾਬ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦਾ ਪੰਜਾਬ ਦੇ ਮੁੱਖ ਮੰਤਰੀ ਬਾਈਓ ਸੌਜੀਦੋ ਆਪਾਂ ਬੈਠੇ ਨੇ ਵੜਿੰਗ ਸਾਹਿਬ ਕਿ ਇਹ ਵਿਧਾਨ ਸਭਾ ਜੈਸਵਧਾਨ ਸਭਾ ਨੇ ਹਿੰਦੁਸਤਾਨ ਦੇ ਵਿੱਚ ਨਾ ਪੈਦਾ ਕੀਤਾ ਇੱਥੋਂ ਦੇ ਮੁੱਖ ਮੰਤਰੀ ਜਦੋਂ ਬਣਦੇ ਰਹੇ ਤੇ ਇੱਥੇ ਅਨਾਉਂਸਮੈਂਟ ਹੁੰਦੀ ਸੀ ਕਿ ਹਿੰਦੁਸਤਾਨ ਨੂੰ ਅਸੀਂ ਬਾਹਰੋਂ ਰਾਸ਼ਨ ਮੰਗਲ ਦੀ ਮਜਬੂਰ ਨਹੀਂ ਕਰਾਂਗੇ ਹਿੰਦੁਸਤਾਨ ਨੂੰ ਰਾਸ਼ਨ ਦੇ ਦਵੇਗਾ ਤੇ ਉਹ ਪੰਜਾਬ ਦੇਵੇਗਾ ਤੇ ਇੱਕ ਚ ਯੂਨੀਵਰਸਿਟੀ ਬਣ ਕੇ ਸਰਦਾਰ ਪ੍ਰਤਾਪ ਸਿੰਘ ਕੈਰੋ ਨੇ ਉਹ ਐਗਰੀਕਲਚਰ ਯੂਨੀਵਰਸਿਟੀ ਲਿਆਂਦੀ ਪਾਖੜਾ ਡੈਮ ਲੈ ਕੇ ਆਏ ਪੰਜਾਬ ਚ ਚਿੱਟਾ ਇਨਕਲਾਬ ਲੈ ਕੇ ਆਏ ਤੇ ਪੰਜਾਬ ਦੇ ਵਿੱਚ ਅਤਵਾਦ ਖਤਮ ਕੀਤਾ ਤੇ ਉਹ ਕਾਂਗਰਸ ਨੇ ਕੀਤਾ ਇਹ ਮੈਂ ਚੀਜ਼ਾਂ ਇਸ ਕਰਕੇ ਕਹਿ ਰਿਹਾ ਕਿ ਜੋ ਵਿਧਾਨ ਸਭਾ ਦੇ ਵਿੱਚ ਡਟੰਕੀ ਚੱਲਦੀ ਆ ਪੰਜਾਬ ਦੇ ਕੋਈ ਹਾਲਾਤ ਠੀਕ ਨਹੀਂ ਤੇ ਕਾਂਗਰਸ ਜੋ ਵਰਕ ਕਰੋ ਤੁਹਾਨੂੰ ਮੈਂ ਬੇਨਤੀ ਕਰਦਾ ਟਾਈਮ ਆ ਗਿਆ ਕਿ ਜਿਹੜੇ ਲੀਡਰ ਜੁਰਤ ਨਹੀਂ ਕਰਨਗੇ ਉਹਨਾਂ ਦੇ ਦੋਨਾਂ ਦੇ ਵੀ ਕਾਂਗਰਸ ਦੇ ਵਿੱਚ ਕੋਈ ਥਾਂ ਨਹੀਂ ਸਾਨੂੰ ਇੱਕ ਚੀਜ਼ ਆਪਣੇ ਮਨ ਚ ਲੈ ਕੇ ਚੱਲਣੀ ਪਏਗੀ ਕੋਈ ਲੀਡਰ ਕਾਂਗਰਸ ਤੋਂ ਉੱਪਰ ਨਹੀਂ ਜੇ ਕੋਈ ਇਹ ਕਹਿੰਦਾ ਕਿ ਮੈਂ ਹਾਂ ਤੇ ਕਾਂਗਰਸ ਹੈ ਉਹ ਆਪਣੇ ਦਿਮਾਗ ਚੋਂ ਕੱਢ ਦਵੇ ਜੇ ਕਾਂਗਰਸ ਹੈ ਤੇ ਉਹ ਹੈ ਇਹ ਕਾਂਗਰਸ ਨਹੀਂ ਤੇ ਉਹ ਲੀਡਰ ਵੀ ਹੈ ਨਹੀਂ ਅੱਜ ਇਹ ਸਟੇਜ ਤੇ ਖੜੇ ਆ ਜੇ ਅਸੀਂ ਇੱਥੇ ਇਨਾ ਹਦਿਆਂ ਤੱਕ ਪਹੁੰਚੇ ਆ ਤੇ ਕਾਂਗਰਸ ਦੀ ਬਦੌਲਤ ਇੰਡੀਅਨ ਨੈਸ਼ਨਲ ਕਾਂਗਰਸ ਦੀ ਬਦੌਲਤ ਅਸੀਂ ਇੱਥੇ ਖੜੇ ਆ ਤੇ ਜੇ ਅਸੀਂ ਇੱਡਾ ਹੀ ਵੱਡੇ ਲੀਡਰ ਆ ਤੇ ਫੇਰ ਆਪਣੇ ਆਪ ਕੋਈ ਫੇਰ ਉਹ ਜੋਰੀ ਜਿੱਤੇ ਬਿਨਾ ਕਾਂਗ ਦਾ ਸਟicker ਤੋਂ ਮੈਂ ਪ੍ਰਧਾਨ ਜੀ ਜਦਉਪ ਸਾਹਿਬ ਇੱਕ ਚੀਜ਼ ਤੁਹਾਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਾਂਗਰਸ ਦੇ ਵਿੱਚ ਡਿਸਪਲਿਨ ਵੀ ਬਹੁਤ ਜ਼ਰੂਰੀ ਆ ਤੇ ਕੋਈ ਆ ਜਾਂਦਾ ਤੇ ਤੁਹਾਨੂੰ ਇੱਕ ਹੋਰ ਬੇਨਤੀ ਆ ਕਿ ਪ੍ਰਧਾਨ ਬਣਾਉਣ ਲੱਗਿਆ ਜਰੂਰ ਸੋਚਿਆ ਕਰੋ ਰਾਜਾ ਜੀ ਤੁਸੀਂ ਬੈਠੇ ਹੋ ਜਿੰਨੀ ਦੇਰ ਜੇ ਡੀਐਨਏ ਚੈੱਕ ਨਾ ਕਰਕੇ ਆਪਾਂ ਪਾਰਟੀ ਵਰਕਰ ਦਾ ਜੇ ਡੀਐਨਏ ਚੈੱਕ ਨਾ ਕੀਤਾ ਤੇ ਫੇਰ ਕਾਂਗਰਸ ਨਹੀਂ ਖੜੀ ਹੁੰਦੀ ਵਜ਼ੀਰ ਬਣਾ ਦੋ ਮੁੱਖ ਮੰਤਰੀ ਬਣਾ ਦੋ ਪਰ ਜਰ ਬਲਾਕ ਦਾ ਪ੍ਰਧਾਨ ਤੇ ਜ਼ਿਲ੍ਹੇ ਦਾ ਪ੍ਰਧਾਨ ਜੇ ਉਹ ਕਾਂਗਰਸ ਨੂੰ ਛੱਡ ਕੇ ਜਾਂਦਾ ਇਹੋ ਜਿਹਾ ਬੰਦਾ ਸਾਨੂੰ ਨਹੀਂ ਬਣਾਉਣਾ ਚਾਹੀਦਾ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਇਹ ਇਲਾਕਾ ਜਿਹੜਾ ਤੁਹਾਡਾ ਜਲੰਧਰ ਦਾ ਕਾਂਗਰਸ ਦਾ ਤੁਰਾ ਰਿਹਾ ਕਾਂਗਰਸ ਹਮੇਸ਼ਾ ਹੀ ਤੋਂ ਮਜ਼ਬੂਤ ਹੋ ਕੇ ਨਿਕਲੀ ਆਜ਼ਾਦੀ ਜੂ ਇਥੋਂ ਨਿਕਲੀ ਤੇ ਬਾਅਦ ਚੋਂ ਇਤੇ ਹਿੰਦੁਸਤਾਨ ਨੂੰ ਰਸਤਾ ਦਿਖਾਉਣ ਵਾਲਾ ਵੀ ਇਹ ਦੁਆਬਾ ਏਰੀਆ ਤੇ ਸਰਦਾਰ ਜਿੰਦਰ ਸਿੰਘ ਜੀ ਤਗੜੇ ਹੋ ਕੇ ਪਾਰਟੀ ਦੇ ਵਰਕਰਾਂ ਦੇ ਨਾਲ ਖੜੇ ਹੋਣਾ ਪੈਣਾ ਤੇ ਪਾਰਟੀ ਕਦੀ ਪਿੱਠ ਨਹੀਂ ਦਿੰਦੀ ਵਰਕਰ ਕਦੀ ਪਿੱਠ ਨਹੀਂ ਦਿੰਦਾ ਇੰਨਾ ਹੀ ਲਫ਼ਜ਼ਾਂ ਦੇ ਨਾਲ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ